ਅੱਜ ਇਸ ਵਕਤ ਤੱਕ ਦੀਆਂ ਦੋ ਵੱਡੀਆਂ ਖਬਰਾਂ ਨੇ ਵੱਡਾ ਸਿਆਸੀ ਭੁਚਾਲ ਲਿਆ ਦਿੱਤਾ ਹੈ। ਪਹਿਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਐਕਸ ਮੰਤਰੀ ਤੇ ਪੂਰੇ ਪ੍ਰਦੇਸ਼ ਦੇ ਇੰਚਾਰਜ ਦੇ ਘਰ ਈਡੀ ਨੇ ਛਾਪਾ ਮਾਰਿਆ, ਰੇਡ ਮਾਰੀ ਹੈ। ਮਸਲਾ ਬਹੁਤ ਵੱਡਾ ਹੈ। ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਮਸਲੇ ਦੇ ਉੱਪਰ ਭੜਕ ਉੱਠੇ ਨੇ। ਔਰ ਦੂਜਾ ਵੱਡਾ ਮਾਮਲਾ, ਇੱਕ ਬਹੁਤ ਵੱਡੀ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ 129 ਦੇ ਕਰੀਬ ਪੁਲਿਸ ਮੁਲਾਜ਼ਮ, ਜਿਨ੍ਹਾਂ ਦੇ ਵਿੱਚ ਵੱਡੇ ਪੁਲਿਸ ਅਫਸਰ ਵੀ ਸ਼ਾਮਲ ਰਹੇ ਆ, ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾਉਣ ਕਰਕੇ ਹੁਣ ਤੱਕ ਦੋਸ਼ੀ ਕਰਾਰ ਦਿੱਤਾ ਜਾ ਚੁੱਕਿਆ ਹੈ। ਦੋਵੇਂ ਖਬਰਾਂ ਦੀ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਆ ਕਰੋ ਤੇ ਆਪਣੇ ਚੈਨਲ ਨੂੰ ਜੇ ਅਜੇ ਤੱਕ ਸਬਸਕ੍ਰਾਈਬ, ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਵੋ। ਪਹਿਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਐਕਸ ਦਿੱਲੀ ਮੰਤਰੀ ਤੇ ਦਿੱਲੀ ਪ੍ਰਦੇਸ਼ ਦੇ ਇੰਚਾਰਜ ਸੌਰਵ ਭਾਰਦਵਾਜ ਦੇ ਘਰ ਈਡੀ ਨੇ ਛਾਪਾ ਮਾਰਿਆ, ਈਡੀ ਨੇ ਰੇਡ ਮਾਰੀ ਹੈ ਔਰ ਮਾਮਲਾ ਬਹੁਤ ਵੱਡੇ ਘਪਲੇ ਦੇ ਕੇਸ ਨਾਲ ਜੁੜਿਆ ਹੋਇਆ। ਮਾਮਲਾ ਕੀ ਹੈ? ਈਡੀ ਦਾ ਦੋਸ਼ ਹੈ ਕਿ ਇੱਕ ਹਸਪਤਾਲਾਂ ਨਾਲ ਜੁੜਿਆ ਘਪਲਾ ਹੋਇਆ ਸੀ। ਈਡੀ ਕਹਿੰਦੀ ਹੈ ਕਿ ਹਸਪਤਾਲ ਬਣਾਏ ਗਏ ਸੀ ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਵੇਲੇ ਔਰ ਉਹਨਾਂ ਹਸਪਤਾਲਾਂ ਦੇ ਵਿੱਚ ਘਪਲੇ ਦੇ ਦੋਸ਼ ਨੇ। ਔਰ ਦੋਸ਼ ਇਹ ਨੇ ਕਿ ਹਸਪਤਾਲ ਬਣਾਉਣ ਵੇਲੇ ਬਹੁਤ ਵੱਡੇ ਕਰੋੜਾਂ ਰੁਪਈਏ ਦਾ ਪੈਸਾ ਜਿਹੜਾ ਉਹ ਖਾਧਾ ਗਿਆ, ਘਪਲਾ ਕੀਤਾ ਗਿਆ ਤੇ ਉਸ ਕੇਸ ਦੇ ਨਾਲ ਜੁੜ ਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਦਿੱਲੀ ਇੰਚਾਰਜ ਸੌਰਵ ਭਾਰਦਵਾਜ ਦੇ ਘਰ ਈਡੀ ਨੇ ਰੇਡ ਮਾਰੀ ਹੈ। ਇਸ ਮਾਮਲੇ ਦੇ ਉੱਪਰ ਜਿੱਥੇ ਬੀਜੇਪੀ ਦੇ ਆਗੂ ਬਹੁਤ ਸਰਗਰਮ ਹੋ ਕੇ ਬਿਆਨ ਦੇ ਰਹੇ ਨੇ, ਮਨਜਿੰਦਰ ਸਿਰਸਾ ਨੇ ਕਿਹਾ, ਕਹਿੰਦੇ ਕਿ ਦੇਖੋ, ਆਮ ਆਦਮੀ ਪਾਰਟੀ ਦੀ ਅਸਲੀਅਤ ਸਾਹਮਣੇ ਆ ਰਹੀ ਹੈ। ਮਨਜਿੰਦਰ ਸਿਰਸਾ ਨੇ ਵੀਡੀਓ ਪਾਈ ਹੈ ਕਿ ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੇ ਦਿੱਲੀ ਇੰਚਾਰਜ ਤੇ ਐਕਸ ਮੰਤਰੀ ਜਿਹੜੇ ਆ, ਉਹ ਵੱਡੇ ਵੱਡੇ ਘਪਲਿਆਂ ਦੇ ਵਿੱਚ ਫਸਦੇ ਦਿਖਾਈ ਦੇ ਰਹੇ ਨੇ। ਈਡੀ ਹੁਣ ਇਹਨਾਂ ਤੋਂ ਬਹੁਤ ਕੁਝ ਬਰਾਮਦ ਕਰੇਗੀ ਤੇ ਲੋਕਾਂ ਦੇ ਵਿੱਚ ਨਸ਼ਰ ਕੀਤਾ ਜਾਵੇਗਾ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਇਸ ਮਾਮਲੇ ਦੇ ਉੱਪਰ ਭੜਕੇ ਨੇ। ਜਿਹੜੇ ਕੁਲਦੀਪ ਧਾਲੀਵਾਲ ਹੈ, ਉਹ ਇਸ ਮਾਮਲੇ ਤੇ ਬੋਲੇ ਨੇ। ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਆਗੂਆਂ ਨੇ ਇਸ ਛਾਪੇ ਨੂੰ, ਰੇਡ ਨੂੰ ਇੱਕ ਸਾਜ਼ਿਸ਼ ਕਰਾਰ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਇੱਥੋਂ ਤੱਕ ਕਿਹਾ, ਉਹ ਕਹਿੰਦੇ ਕਿ ਬੀਜੇਪੀ ਦੀ ਸਰਕਾਰ ਜਿਹੜਾ ਵੱਡਾ ਮੁੱਦਾ ਉੱਠਿਆ, ਉਹਦੇ ਤੇ ਪਰਦਾ ਪਾਉਣ ਲਈ, ਲੋਕਾਂ ਦਾ ਧਿਆਨ ਪਾਸੇ ਕਰਨ ਦੇ ਲਈ ਇਹ ਰੇਡ ਮਾਰ ਰਹੀ ਹੈ ਤੇ ਮਰਵਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਲਿਖਿਆ, ਉਹ ਕਹਿੰਦੇ ਕਿ ਦੇਖੋ, ਪਿਛਲੇ ਦਿਨਾਂ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਡਿਗਰੀ ਦੇ ਮਸਲੇ ਤੇ ਲੋਕ ਚਰਚਾ ਕਰ ਰਹੇ ਨੇ ਔਰ ਬਹੁਤ ਖੁਲਾਸੇ ਜਿਹੜੇ ਆ ਉਹ ਹੋ ਸਕਦੇ ਨੇ ਤੇ ਲੋਕਾਂ ਦਾ ਧਿਆਨ ਉਸ ਮਸਲੇ ਤੋਂ ਹਟਾਉਣ ਲਈ ਇਹ ਰੇਡ ਸਾਡੇ ਆਗੂ ਦੇ ਘਰ ਮਾਰੀ ਗਈ ਹੈ। ਦੂਜੇ ਪਾਸੇ ਕੁਲਦੀਪ ਧਾਲੀਵਾਲ, ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਹੈ, ਉਹਨਾਂ ਨੇ ਕਿਹਾ, ਉਹ ਕਹਿੰਦੇ ਵੇਖੋ ਜੀ, ਇਹ ਬਿਲਕੁਲ ਇੱਕ ਸਾਜ਼ਿਸ਼ ਹੈ, ਇਹ ਰੇਡ, ਇਹ ਜਾਣ ਬੁੱਝ ਕੇ ਸਾਡੇ ਆਗੂ ਦੇ ਉੱਪਰ ਦੋਸ਼ ਲਾਏ ਜਾ ਰਹੇ ਨੇ। ਇੱਥੋਂ ਤੱਕ ਕੁਲਦੀਪ ਧਾਲੀਵਾਲ ਨੇ ਕਿਹਾ ਕਿ ਜਿਸ ਵਕਤ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਉਸ ਵਕਤ ਸੌਰਵ ਭਾਰਦਵਾਜ ਕਿਸੇ ਵੀ ਮਹਿਕਮੇ ਦੇ ਮੰਤਰੀ ਨਹੀਂ ਸਨ, ਫਿਰ ਇਸ ਕਰਕੇ ਉਹ ਨਿਰਦੋਸ਼ ਨੇ ਤੇ ਉਹਨਾਂ ਤੇ ਰੇਡ ਕਿਉਂ ਮਾਰੀ ਜਾ ਰਹੀ ਹੈ? ਪਰ ਪਿਛਲੇ ਲੰਬੇ ਟਾਈਮ ਤੋਂ ਜਿਹੜੀਆਂ ਕੇਂਦਰੀ ਏਜੰਸੀਆਂ ਨੇ, ਉਹਨਾਂ ਨੇ ਕੇਜਰੀਵਾਲ ਨੂੰ ਵੀ ਗ੍ਰਿਫਤਾਰ ਕੀਤਾ, ਮਨੀਸ਼ ਸਿਸੋਦੀਆ ਨੂੰ ਵੀ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਸੰਜੇ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ। ਕਈ ਤਰ੍ਹਾਂ ਦੇ ਘਪਲਿਆਂ ਦੇ, ਘੁਟਾਲਿਆਂ ਦੇ, ਸੈਂਕੜੇ ਕਰੋੜਾਂ, ਹਜ਼ਾਰਾਂ ਕਰੋੜਾਂ ਦੇ ਘੁਟਾਲੇ ਕਹਿ ਕੇ ਤੇ ਇਹ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਸ਼ਰਾਬ ਘੁਟਾਲਾ, ਹਸਪਤਾਲ ਘੁਟਾਲਾ ਤੇ ਹੋਰ ਕਈ ਘੁਟਾਲਿਆਂ ਦੇ ਨਾਲ ਨਾਂ ਜਿਹੜੇ ਨੇ ਉਹ ਕੇਂਦਰੀ ਏਜੰਸੀਆਂ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਜੋੜ ਰਹੀਆਂ ਨੇ। ਹੁਣ ਦੂਜੀ ਵੱਡੀ ਖਬਰ ਹੈ ਕਿ 1980 ਤੋਂ ਲੈ ਕੇ 1996 ਤੱਕ ਪੁਲਿਸ ਨੇ ਬਹੁਤ ਸਾਰੇ ਮੁਕਾਬਲੇ ਬਣਾਏ, ਐਨਕਾਊਂਟਰ ਕੀਤੇ ਔਰ ਉਹਨਾਂ ਮੁਕਾਬਲਿਆਂ ਦਾ ਅੱਜ ਇੱਕ ਅੰਕੜਾ ਜਾਰੀ ਹੋਇਆ। ਹੁਣ ਤੱਕ 129 ਜਿਹੜੇ ਪੁਲਿਸ ਅਫਸਰ ਨੇ, ਜਿਹੜੇ ਇੱਕ ਪੁਲਿਸ ਮੁਲਾਜ਼ਮ ਤੋਂ ਲੈ ਕੇ ਐਸਐਸਪੀ ਤੇ ਡੀਆਈਜੀ ਤੇ ਆਈਜੀ ਰੈਂਕ ਤੱਕ ਦੇ ਬਹੁਤ ਵੱਡੇ ਅਫਸਰ ਉਹਨਾਂ ਮੁਕਾਬਲਿਆਂ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਤੇ ਉਹ ਅੱਜ ਜੇਲ੍ਹਾਂ 'ਚ ਬੰਦ ਨੇ, ਜਿਨ੍ਹਾਂ ਨੇ ਝੂਠੇ ਮੁਕਾਬਲੇ ਕੀਤੇ ਸੀ। ਔਰ ਤੁਸੀਂ ਦੇਖੋ, 129 ਦੇ ਕਰੀਬ, ਅਜੇ ਵੀ 60 ਦੇ ਕਰੀਬ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਦੇ ਉੱਪਰ ਇਹ ਮਾਮਲੇ ਜਿਹੜੇ ਆ ਉਹ ਚੱਲ ਰਹੇ ਨੇ, ਕੇਸ ਚੱਲ ਰਹੇ ਨੇ। ਤੁਸੀਂ ਦੇਖੋ, ਬਹੁਤ ਵੱਡੇ ਪੱਧਰ ਤੇ ਅੱਜ ਵੀ ਐਨਕਾਊਂਟਰ ਹੋ ਰਹੇ ਨੇ। ਪੁਲਿਸ ਰੋਜ਼ ਇੱਕ ਅੱਧੀ ਥਾਂ ਦੇ ਉੱਪਰ ਐਨਕਾਊਂਟਰ ਕਰਦੀ ਹੈ, ਪਰ ਹੁਣ ਗੋਲੀ ਛਾਤੀ 'ਚ ਨਹੀਂ ਵੱਜਦੀ, ਲੱਤਾਂ 'ਚ ਵੱਜਦੀ ਹੈ। ਪਰ ਪਹਿਲਾਂ 1980 ਤੋਂ 1996, 97, 98 ਤੱਕ ਗੋਲੀਆਂ ਲੋਕਾਂ ਦੀਆਂ ਛਾਤੀਆਂ 'ਚ ਵੱਜਦੀਆਂ ਰਹੀਆਂ। ਪੁਲਿਸ ਕਹਿੰਦੀ ਰਹੀ ਕਿ ਇਹ ਅੱਤਵਾਦੀ ਸੀ, ਇਸ ਕਰਕੇ ਇਹਨਾਂ ਦਾ ਸਾਡੇ ਨਾਲ ਮੁਕਾਬਲਾ ਹੋਇਆ, ਐਨਕਾਊਂਟਰ ਹੋਇਆ ਤੇ ਜਵਾਬੀ ਕਾਰਵਾਈ ਦੇ ਵਿੱਚ ਇਹ ਮਾਰੇ ਗਏ। ਪਰ ਉਸ ਤੋਂ ਬਾਅਦ ਜਦੋਂ ਮਾਮਲੇ ਅਦਾਲਤਾਂ 'ਚ ਗਏ, ਜਦੋਂ ਪੂਰੀ ਪੜਤਾਲ ਹੋਈ, ਪੁੱਛਗਿੱਛ ਹੋਈ, ਤਾਂ ਅਦਾਲਤਾਂ ਦੇ ਵਿੱਚ ਇਹ ਸਾਬਤ ਹੋਇਆ ਕਿ ਬਹੁਤ ਮੁਕਾਬਲੇ ਝੂਠੇ ਮੁਕਾਬਲੇ ਸੀ। ਲੋਕਾਂ ਦੇ ਗੱਭਰੂ ਧੀਆਂ ਪੁੱਤ, ਛਵੀਆਂ ਵਰਗੇ ਪੁੱਤ ਫੜ ਫੜ ਕੇ ਪੁਲਿਸ ਨੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਨੇ। ਔਰ ਜਿਹੜਾ ਇਹ ਅੰਕੜਾ ਜਾਰੀ ਹੋਇਆ, 129 ਜਿਹੜੇ ਪੁਲਿਸ ਅਫਸਰ, ਪੁਲਿਸ ਮੁਲਾਜ਼ਮ, ਉਹ ਝੂਠੇ ਪੁਲਿਸ ਮੁਕਾਬਲੇ ਕਰਨ ਕਰਕੇ ਅਦਾਲਤਾਂ ਵੱਲੋਂ ਦੋਸ਼ੀ ਕਰਾਰ ਦਿੱਤੇ ਗਏ। ਇਹ ਮਾਮਲਾ ਛੋਟਾ ਨਹੀਂਗਾ, ਮਾਮਲਾ ਬਹੁਤ ਵੱਡਾ ਹੈ, ਕਿਉਂਕਿ ਜਿਹੜੇ ਦੇਸ਼ ਦੇ ਵਿੱਚ ਜਿਨ੍ਹਾਂ ਨੇ ਕਾਨੂੰਨ ਦੀ ਰਾਖੀ ਕਰਨੀ ਹੈ, ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨੀ ਹੈ, ਲੋਕਾਂ ਨੂੰ ਧੱਕੇਸ਼ਾਹੀਆਂ ਤੋਂ ਬਚਾਉਣਾ ਹੈ, ਉਹ ਮਹਿਕਮਾ ਪੁਲਿਸ ਦਾ ਹੈ। ਤੇ ਜੇ ਉਹ ਪੁਲਿਸ ਦਾ ਮਹਿਕਮਾ ਹੀ ਸਿਰਫ ਆਪਣੇ ਸਟਾਰ ਲਵਾਉਣ ਲਈ, ਆਪਣੇ ਅਹੁਦੇ ਵੱਡੇ ਕਰਨ ਲਈ ਲੋਕਾਂ ਦੇ ਪੁੱਤਾਂ ਧੀਆਂ ਦੇ ਐਦਾਂ ਝੂਠੇ ਪੁਲਿਸ ਮੁਕਾਬਲੇ ਕਰਨ ਲੱਗੇਗਾ, ਤਾਂ ਫਿਰ ਉਮੀਦ ਕਿਹਦੇ ਤੋਂ ਕੀਤੀ ਜਾ ਸਕਦੀ ਹੈ? ਹੁਣ ਇਹ ਜਿਹੜਾ ਪੁਲਿਸ ਮੁਕਾਬਲਾ ਸਾਹਮਣੇ ਆ ਰਿਹਾ ਵੀ 129 ਐਨਕਾਊਂਟਰ ਝੂਠੇ ਕੀਤੇ ਗਏ ਨੇ, ਇਹਨਾਂ ਦੇ ਵਿੱਚ 129 ਤਾਂ ਪੁਲਿਸ ਮੁਲਾਜ਼ਮ ਤੇ ਅਫਸਰ ਫਸੇ ਨੇ। ਐਨਕਾਊਂਟਰ ਤਾਂ ਫਿਰ ਪਤਾ ਨਹੀਂ ਕਿੰਨੇ ਕੁ ਝੂਠੇ ਕੀਤੇ ਗਏ ਹੋ ਸਕਦੇ ਨੇ। ਔਰ ਇਹ ਵੀ ਉਹ ਮਾਮਲੇ ਨੇ ਜਿਹੜੇ ਰਿਕਾਰਡ 'ਚ ਆ ਗਏ, ਜਿਹੜੇ ਅਦਾਲਤਾਂ ਤੱਕ ਪਹੁੰਚੇ, ਜਿਹੜੇ ਬਹੁਤ ਸਾਰੇ ਲੋਕ ਅਦਾਲਤਾਂ ਤੱਕ ਪਹੁੰਚੇ ਹੀ ਨਹੀਂ, ਪਹੁੰਚ ਸਕੇ ਹੀ ਨਹੀਂ, ਉਹ ਪਤਾ ਨਹੀਂ ਕਿੰਨੇ ਕੁ ਮਾਮਲੇ ਹੋ ਸਕਦੇ ਨੇ। ਇਸੇ ਕਰਕੇ ਲੋਕ ਜਿਹੜੇ ਨੇ ਉਹ ਪੁਲਿਸ ਮਹਿਕਮੇ ਦਾ ਬਹੁਤਾ ਸਤਿਕਾਰ ਨਹੀਂ ਕਰਦੇ। ਪੁਲਿਸ ਅਫਸਰਾਂ ਦਾ ਵੀ ਲੋਕਾਂ ਦੇ ਮਨਾਂ 'ਚ ਕੋਈ ਬਹੁਤਾ ਇੱਜ਼ਤ ਮਾਨ ਨਹੀਂਗਾ। ਔਰ ਇਸ ਗੱਲ ਤੋਂ ਕਈ ਜਿਹੜੇ ਚੰਗੇ ਪੁਲਿਸ ਵਾਲੇ ਮੁਲਾਜ਼ਮ ਜਾਂ ਅਫਸਰ ਨੇ, ਉਹ ਵੀ ਬਹੁਤ ਪਰੇਸ਼ਾਨ ਨੇ ਵੀ ਸਾਡੇ ਵਿੱਚ ਇਹ ਜਿਹੜੇ ਇਹੋ ਜਿਹੇ ਬਹੁਤ ਗਿਣਤੀ 'ਚ ਨੇ, ਇਹਨਾਂ ਨੇ ਸਾਡੀ ਇੱਜ਼ਤ ਨਹੀਂ ਬਣਨ ਦਿੱਤੀ। ਹੁਣ ਇਹ ਸਭ ਕੁਝ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ। ਅੱਜ ਇਸ ਵਕਤ ਤੱਕ ਦੀਆਂ ਦੋ ਵੱਡੀਆਂ ਖਬਰਾਂ ਨੇ ਵੱਡਾ ਸਿਆਸੀ ਭੁਚਾਲ ਲਿਆ ਦਿੱਤਾ ਹੈ। ਪਹਿਲੀ ਵੱਡੀ ਖਬਰ।